ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ 10ਵੇਂ ਸਾਲ ਦਾ ਹਵਾਲਾ ਕਵੀ ਦੀ ਕਲਮ ਤੋਂ ਜੋ ਸਰਵਣ ਕਰੀਏ। 10ਵੇਂ ਸਾਲ ਦੀ ਉਮਰ ਹੈ ਖੇਡ ਅੰਦਰ, ਤੇ ਅਜੇ ਰੱਬ ਦੀ ਤਰਫ ਧਿਆਨ ਹੈ ਨਹੀਂ। ਭੌਂਦਾ ਰਿਹਾ ਸੀ ਮਸਤ ਅਲਮਸਤ ਹੋਇਆ, ਤੇ ਜਰਾ ਸੋਚਿਆ ਲਾਭ ਤੇ ਹਾਨ ਹੈ ਨਹੀਂ। ਅਜੇ ਧਿਆਨ ਹੈ ਖਾਣ ਹੰਢਾਉਣ ਬੰਨੇ, ਹੋਰ ਗੱਲ ਦੀ ਜਾਣ ਪਛਾਣ ਹੈ ਨਹੀਂ। ਸੋਹਣਾ ਰੂਪ ਅਨੂਪ ਕਲਬੂਤ ਤੇਰਾ, ਕਿਸੇ ਰੋਜ਼ ਨੂੰ ਸਮਝ ਲੈ ਜਾਣ ਹੈ ਨਹੀਂ। ਜਿਹੜਾ ਖਾਂਵਦਾ ਦੁੱਧ ਮਲਾਈਆਂ ਨੂੰ, ਤੇ ਕਿਸੇ ਰੋਜ਼ ਨੂੰ ਜਾਨ ਈਮਾਨ ਹੈ ਨਹੀਂ। ਤੇ ਜਿਹੜਾ ਰੋਜ਼ ਮੁਤਾਲਿਆ ਨਹੀਂ ਕਰਦਾ, ਤੇ ਕਿਸੇ ਰੋਜ਼ ਨੂੰ ਹਿਫਜ਼ ਕੁਰਾਨ ਹੈ ਨਹੀਂ। ਜਿਹੜਾ ਬਾਣੀਆ ਖਰਚ ਫਜ਼ੂਲ ਕਰਦਾ, ਕਿਸੇ ਰੋਜ਼ ਨੂੰ ਜਾਣ ਦੁਕਾਨ ਹੈ ਨਹੀਂ। ਤੇ ਜਿਹਨੂੰ ਘੁੰਨ ਤੇ ਕਲਰੀ ਸਿਉਂਕ ਲੱਗੀ, ਕਿਸੇ ਰੋਜ਼ ਨੂੰ ਜਾਣ ਦੁਕਾਨ ਹੈ ਨਹੀਂ। ਤੇ ਜਿਹਨੂੰ ਆਨ ਤਪ ਦਿੱਕ ਦਾ ਰੋਗ ਲੱਗਾ, ਤੇ ਕਿਸੇ ਰੋਜ਼ ਨੂੰ ਜਾਣ ਪ੍ਰਾਣ ਹੈ ਨਹੀਂ। ਜਿਹੜਾ ਨਦੀ ਦਰਿਆ ਵਿੱਚ ਖੇਲਦਾ ਏ, ਤੇ ਕਿਸੇ ਰੋਜ਼ ਨੂੰ ਸਮਝ ਨਿਦਾਨ ਹੈ ਨਹੀਂ। ਜਿਹਨੂੰ ਸਮਝ ਅਫੀਮ ਦਾ ਅਮਲ ਲੱਗਾ, ਤੇ ਕਿਸੇ ਰੋਜ਼ ਨੂੰ ਮਰਦ ਭਲਵਾਨ ਹੈ ਨਹੀਂ। ਜਿਹੜਾ ਜੱਗ ਦੇ ਵਿੱਚ ਕੰਜੂਸ ਬੰਦਾ, ਤੇ ਕਰਨਾਂ ਵਿੱਚ ਨਸੀਬ ਦੇ ਦਾਨ ਹੈ ਨਹੀਂ। ਤੇ ਜਿਹਨੇ ਸਮਝਿਆ ਖਾਕ ਦਰ ਖਾਕ ਹੋਣਾ, ਤੇ ਵਿੱਚ ਉਸ ਦੇ ਖੁਦੀ ਗੁਮਾਨ ਹੈ ਨਹੀਂ। ਜਿਹੜਾ ਹੰਸ ਤੇ ਮਿਰਗ ਦੀ ਚਾਲ ਚੱਲੇ, ਤੇ ਕਿਸੇ ਰੋਜ਼ ਨੂੰ ਜਾਣ ਇਨਸਾਨ ਹੈ ਨਹੀਂ। ਦਇਆ ਸਿੰਘ ਹੁਣ ਜੱਗ ਦੇ ਵਿੱਚ ਜੀਵੇਂ, ਕਿਸੇ ਰੋਜ਼ ਨੂੰ ਨਾਮ ਨਿਸ਼ਾਨ ਹੈ ਨਹੀਂ।
11ਵੇਂ ਸਾਲ ਦਾ ਹਵਾਲਾ। 11 ਸਾਲ ਦੇ ਵਿੱਚ ਗੁਮਾਨੀਆਂ ਵੇ, ਯਾਰਾਂ ਨਾਲ ਲਾ ਛੱਡੀਆਂ ਯਾਰੀਆਂ ਈ। ਵਿਸਰ ਗਿਆ ਹੈ ਨਾਮ ਪਰਮਾਤਮਾ ਦਾ, ਤੇ ਲਈਆਂ ਜਾਣ ਸਹੇਲੀਆਂ ਪਿਆਰੀਆਂ ਈ। ਲੈ ਲੈ ਵਿੱਚ ਝਰੋਖਿਆਂ ਵਾ ਠੰਡੀ, ਛੱਡ ਜਾਣੀ ਮਹਿਲ ਅਟਾਰੀਆਂ ਈ। ਸਦਾ ਨਹੀਂ ਬਾਵਰਚੀਆਂ ਪਾਸ ਰਹਿਣਾ, ਸਦਾ ਖਾਣੀਆਂ ਨਹੀਂ ਤਰਕਾਰੀਆਂ ਈ। ਸਦਾ ਨਹੀਂ ਜੇ ਨਫਰ ਗੁਲਾਮ ਰਹਿਣੇ, ਤੇ ਸਦਾ ਨਹੀਂ ਜੇ ਬਹਿਲ ਸਵਾਰੀਆਂ ਈ। ਸਦਾ ਨਹੀਂ ਜੇ ਅੰਦਰਲੀ ਖੜ੍ਹੇ ਰਹਿਣਾ, ਸਦਾ ਨਹੀਂ ਜੇ ਅਰਦਲੀ ਖੜ੍ਹੇ ਰਹਿਣਾ। ਸਦਾ ਨਹੀਂ ਹਕੂਮਤਾਂ ਭਾਰੀਆਂ ਈ, ਸਦਾ ਨਹੀਂ ਜੇ ਕੰਪਨੀ ਵਿੱਚ ਰਹਿਣਾ, ਤੇ ਸਦਾ ਨਹੀਂ ਮੇਜਰ ਸੂਬੇਦਾਰੀਆਂ ਈ। ਸਦਾ ਨਹੀਂ ਜੇ ਰਾਜਿਆਂ ਰਾਜ ਕਰਨਾ, ਸਦਾ ਨਹੀਂ ਜੇ ਫੀਲ ਅੰਬਾਰੀਆਂ ਈ। ਸਦਾ ਨਹੀਂ ਜੇ ਬੈਠ ਹਕੀਮ ਰਹਿਣੇ, ਸਦਾ ਨਹੀਂ ਜੇ ਹੱਟ ਪਸਾਰੀਆਂ ਈ। ਸਦਾ ਡਬਲ ਬਰੇਸ ਨਾ ਪਹਿਨਣੇ ਨੀ, ਸਦਾ ਨਹੀਂ ਜੇ ਚਿਕਨ ਕਿਨਾਰੀਆਂ ਈ। ਸਦਾ ਨਹੀਂ ਜੇ ਵੇਦ ਪੁਰਾਣ ਪੜ੍ਹਨੇ, ਤੇ ਰੱਖ ਜਾਵਣੇ, ਰੱਖ ਜਾਵਣੇ ਵਿੱਚ ਅਲਮਾਰੀਆਂ ਈ। ਸਦਾ ਨਹੀਂ ਖਰੀਦਣਾ ਮਾਲ ਇੱਥੋਂ, ਤੇ ਕਰਨਾ ਅੰਤ ਨੂੰ ਕੂਚ ਵਪਾਰੀਆਂ ਈ। ਸਦਾ ਨਹੀਂ ਜੇ ਅਤਰ ਫੁਲੇਲ ਮਲਣੇ, ਤੇ ਨਹੀਂ ਖਾਣੀਆਂ ਲੌਂਗ ਸੁਪਾਰੀਆਂ ਈ। ਸਦਾ ਨਹੀਂ ਜੇ ਬਿਰਛ ਦੀ ਛਾਂ ਲੈਣੀ, ਰੱਖ ਛੱਡੀਆਂ ਜੜ੍ਹਾਂ ਤੇ ਆਰੀਆਂ ਈ। ਸਦਾ ਨਹੀਂ ਜੇ ਲਾਲ ਜਮਰੂਦ ਵਿੱਚੋਂ ਬੈਠ ਪਰਖਣੇ ਜੌਹਰ ਜਵਾਰੀਆਂ ਈ। ਸਦਾ ਨਹੀਂ ਜੇ ਦਿਲਬਰਾਂ ਪਾਸ ਰਹਿਣਾ, ਤੇ ਸਦਾ ਨਹੀਂ ਓ ਨੀਂਗਰਾਂ ਨਾਰੀਆਂ ਈ। ਸਦਾ ਨਹੀਂ ਜੇ ਮਹਾਂਪ੍ਰਸ਼ਾਦ ਖਾਣੇ, ਤੇ ਸਦਾ ਚੱਟਣੀਆਂ ਨਹੀਂ ਕਰਾਰੀਆਂ ਈ, ਸਦਾ ਨਹੀਂ ਜੇ ਮੰਦਰਾਂ ਵਿੱਚ ਪੈਣਾ, ਸਦਾ ਨਹੀਂ ਜੇ ਪਲੰਘ ਨਵਾਰੀਆਂ ਈ। ਮੁਖ ਚੰਦ ਮਹਿਤਾਬ ਜੇ ਛਿਪ ਜਾਣਾ, ਦੇਣਾ ਸਦਾ ਨਾ ਨੀਂਦ ਦੀਦਾਰੀਆਂ ਈ। ਦਇਆ ਸਿੰਘ ਸਹੇਲੀਆਂ ਲੱਦ ਗਈਆਂ, ਇੱਕ ਰੋਜ਼ ਨੂੰ ਤੇਰੀਆਂ ਵਾਰੀਆਂ ਈ। ਤੇ 12 ਸਾਲ ਦੀ ਉਮਰ ਖਰਾਬ ਕੀਤੀ, ਤੇ ਵਿੱਚ ਖੇਲਦੇ ਪੁਰਸ਼ ਦੀਵਾਨਿਆਂ ਓਏ। ਤੇ ਜਿਹਨੇ ਪਾਣੀਓਂ ਪੁਤਲਾ ਸਾਜਿਆ ਈ, ਤੇ ਨਹੀਂ ਸ੍ਰੀ ਭਗਵਾਨ ਨੂੰ ਜਾਣਿਆ ਓਏ। ਕੀਹਨੇ ਵਿੱਚ ਜਹਾਨ ਦੇ ਭੇਜਿਆ ਈ, ਨਹੀਂ ਸੋਚਿਆ ਬਾਲ ਅਣਜਾਣਿਆ ਓਏ। ਵਿੱਚ ਵਹਿਮ ਦਰਿਆ ਦੇ ਡੁੱਬਿਆ ਏ, ਕਿੱਧਰ ਗਿਆ ਸੀ ਅਕਲ ਦੇ ਖਾਨਿਆਂ ਓਏ। ਸਾਰੀ ਉਮਰ ਪਛਤਾਵਦਾ ਦਿਲ ਰਹਿੰਦਾ, ਆਵੇ ਹੱਥ ਨਾ ਵਕਤ ਵਿਹਾਣਿਆ ਓਏ। ਤੇਰਾ ਰੱਬ ਕਰੀਮ ਨੇ ਮੇਲ ਕੀਤਾ, ਬੁੱਤ ਨਵਿਆਂ ਰੂਹ ਪੁਰਾਣਿਆਂ ਓਏ। ਕਿਹੜੀ ਗੱਲ ਦਾ ਦੱਸ ਮੈਂ ਕਰਾਂ ਦਾਅਵਾ, ਮੇਰਾ ਨਹੀਂ ਤੂੰ ਮਾਲ ਬਗਾਨਿਆ ਓਏ। ਮਰ ਜਾ ਪੁੱਜ ਕੇ ਸ਼ਮ੍ਹਾ ਦਿਲਦਾਰ ਉੱਤੇ, ਤੇ ਪਾਪੀ ਮੇਰਿਆ ਦਿਲਾ ਪਰਵਾਨਿਆ ਓਏ। ਜਿਹੜੀ ਮਾਰਨੇ ਨੂੰ ਵਿੰਨ੍ਹੀ ਖੜ੍ਹਾ ਗੋਲੀ, ਤੇ ਦਇਆ ਸਿੰਘ ਨਾ ਬਚੇ ਨਿਸ਼ਾਨਿਆਂ ਓਏ। ਜਿਹੜੀ ਮਾਰਨੇ ਨੂੰ ਵਿੰਨ੍ਹੀ ਖੜ੍ਹਾ ਗੋਲੀ, ਤੇ ਦਇਆ ਸਿੰਘ ਨਾ ਬਚੇ ਨਿਸ਼ਾਨਿਆਂ ਓਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।